ਕੱਲ ਕਿੱਥੇ ਜਾਣਾ? ਉੱਥੇ ਕਿੱਥੇ? ਏਮਸ 'ਚ?
ਹਾਂ।
ਏਮਸ 'ਚ ਪਾਉਣਾ ਤਾਂ ਉੱਥੇ ਵੀ ਕਹਿ ਦਿੰਦੇ, ਉੱਥੇ ਵੀ ਕਹਿ ਦਿੰਦੇ, ਕੋਈ ਗੱਲ ਨਹੀਂ, ਉੱਥੇ
ਬਾਂਹ ਪਾਉਂਦੇ ਆ ਨਾ, ਉਹ ਪਵਾ ਲੈਂਦੇ, ਇੱਥੋਂ ਇੱਥੇ ਆ ਕੇ ਜਾਂਦੇ, ਇੱਥੇ ਫਿਰ ਸਾਡੀ ਤਾਂ ਬਹੁਤ ਔਖਾ।
ਨਹੀਂ, ਉਹ ਡਾਕਟਰਾਂ ਨੇ ਵੇਖਣਾ ਵੀ ਕਿੱਥੇ ਠੀਕ ਹੈ। ਆਪਾਂ ਨੂੰ ਕਈ ਵਾਰੀ ਇਹ ਹੁੰਦਾ ਵੀ
ਨੰਬਰ ਦਿਓ, ਮੋਬਾਈਲ ਨੰਬਰ ਦਿਓ ਆਪਣਾ।
ਨੰਬਰ ਹੈਗਾ ਇਹਨਾਂ ਕੋਲ
ਆਪਣਾ ਮਤਲਬ ਆਪਾਂ ਨੂੰ ਸੌਖਾ ਲੱਗਦਾ, ਪਰ ਡਾਕਟਰ ਨੂੰ ਜਿੱਥੇ ਸਹੀ ਹੋਵੇ ਨਾ ਜੀ, ਉਹ ਉਵੇਂ ਕਰਨਾ ਚਾਹੀਦਾ ਆਪਾਂ ਨੂੰ।
ਗੁਰਪ੍ਰੀਤ ਦਾ ਹੀ ਨੰਬਰ
ਹਾਂਜੀ, ਕੋਈ ਨਹੀਂ, ਆਪਾਂ ਕਰਦੇ ਹਾਂ ਸਾਰਾ ਸਾਰਾ ਕਰਾਂਗੇ। ਹੌਸਲਾ ਰੱਖਣਾ, ਹੌਸਲਾ ਰੱਖਣਾ।
ਅਸੀਂ ਡਰਾਈਵਰ ਸਾਈਡ ਬਾਰੀ।
ਕੋਈ
ਕੋਈ ਨਾ,
ਸੱਟ ਨਹੀਂ ਲੱਗੀ?
ਸੱਟਾਂ ਤਾਂ ਲੱਗੀਆਂ ਸੀ, ਨਹੀਂ ਹੈਗੀ।
ਉੱਪਰਲੇ ਪਾਸੇ
ਅੱਛਾ।
ਬਾਂਹ ਤੇ ਜ਼ਿਆਦਾ
ਹੁਣ ਕਿੰਨੇ ਇੱਥੇ ਦਾਖਲ ਕਿੰਨੇ ਆ?
ਸਰ, ਪੰਜ ਆਏ ਸੀਗੇ ਜੀ।
ਸੀਟੀ ਸਕੈਨ ਕਰਾਉਣਗੇ।
ਇੱਕ ਸਰ ਡਿਸਚਾਰਜ ਲੈ ਗਿਆ।
ਚਾਰ, ਚਾਰ ਰਹਿ ਗਏ ਉੱਥੇ।
ਹਾਂਜੀ।
ਬਾਕੀ ਜਿਹੜੇ 30 31 ਸੀ, ਉਹ ਸਾਰੇ ਡਿਸਚਾਰਜ ਹੋ ਗਏ?
ਸਰ, ਅਲੱਗ-ਅਲੱਗ ਵਾਰਡਸ 'ਚ ਸਰ ਉਹ ਹੈਗੇ ਨੇ ਐਡਮਿਟ।
ਸਰਜਰੀ ਵਾਰਡ ਚ ਹੈ
ਅੱਛਾ, ਟੋਟਲ ਇੱਥੇ ਹੁਣ 30 ਹੈ।
ਪੰਜ
ਹੋ ਗਿਆ, ਹੋ ਗਿਆ।
ਠੀਕ ਹੈ।
ਹਾਂਜੀ, ਇਹ ਨਿਊ ਸਰ ਆਉਣ ਨਾਲ ਹੋਣਗੇ ਨਿਊਰੋ ਵਾਲੇ, ਉਹ ਸੀਟੀ ਸਕੈਨ ਵਗੈਰਾ ਵੇਖਣਗੇ। ਸੀਟੀ ਸਕੈਨ ਵਗੈਰਾ ਹੋ ਗਿਆ ਸਾਰਾ ਕੁਛ।
ਸੀਟੀ ਸਕੈਨ ਹੋ ਗਿਆ। ਫਿਰ ਉਹਨਾਂ ਕੋਲ ਕੋਈ ਪ੍ਰੋਬਲਮ ਨਹੀਂ ਹੋਣੀ, ਨਹੀਂ ਤਾਂ ਉਹਨਾਂ ਨੇ।
ਨਹੀਂ, ਅਜੇ ਆਏ ਨਹੀਂ ਨਾ, ਉਹ ਰਾਊਂਡ ਤੇ ਹੋਣ ਵਾਲੇ ਆ।
ਸਰ, ਰਿਪੋਰਟ ਜਿੱਦਾਂ ਆਉਣਗੇ ਉਦਾਂ ਉਹ ਦੇਖ ਕੇ ਫਾਈਨਲ ਕਰਾਂਗੇ।
ਆ ਗਈ, ਰਿਪੋਰਟ ਆ ਗਈ।
ਰਿਪੋਰਟ ਵੀ ਆ ਗਈ।
ਹਾਂਜੀ।
ਕਿਹੜਾ ਬਾਹਾਂ ਤੇ ਆ?
ਕੋਈ ਕੰਮ ਨਹੀਂ ਕਰਦੇ ਬਾਂਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਠੀਕ। ਡਾਕਟਰ ਸਾਹਿਬ, ਡੀਸੀ ਸਾਹਿਬ ਵੀ ਲੱਗੇ ਆ, ਸਾਰੇ ਡਾਕਟਰ ਲੱਗੇ ਆ, ਸਾਰੀ ਸਰਕਾਰ ਤੁਹਾਡੇ ਨਾਲ ਆ, ਸਭ ਕੁਝ ਠੀਕ ਹੈ, ਠੀਕ ਹੈ ਨਾ? ਇਹ ਤਾਂ ਹੁਣ ਪਰਮਾਤਮਾ ਦੇ ਹੱਥ ਹੁੰਦਾ ਇਹੋ ਜਿਹਾ ਹਾਦਸਾ ਤੇ ਕਰਾਂਗੇ। ਨਾਲ ਕੌਣ ਹੈ? ਉਹ ਜਿਹੜੇ ਪੇਸ਼ੈਂਟ ਹੈ, ਉਹ ਅੰਮ੍ਰਿਤਸਰ ਭੇਜੇ ਆ ਅਮਨਦੀਪ ਹਸਪੀਟਲ, ਉਹਨਾਂ ਦੀ ਸਰਜਰੀ ਚੱਲ ਰਹੀ ਹੈ। ਆਸ ਕਰਦੇ ਹਾਂ ਵੀ ਠੀਕ ਹੋ ਜਾਏਗਾ। ਬਾਕੀ ਇੱਥੇ ਨੇ ਤੇ ਪੰਜ ਜਿਹੜੀ ਹੈ ਉਹ ਕੈਜੂਅਲਟੀ, ਉਹ ਡੈਥ ਹੋ ਗਈ ਹੈ। ਸੋ ਸਾਡਾ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਹੈ ਤੇ ਇਹਨਾਂ ਦੇ ਇਲਾਜ ਵਾਸਤੇ ਇੱਥੇ ਸਾਰਿਆਂ ਨੂੰ ਕਹਿ ਦਿੱਤਾ ਗਿਆ, ਪ੍ਰੋਪਰ ਇਲਾਜ ਪੂਰਾ ਸਹੀ ਮਿਲੇਗਾ। ਸੋ ਬੜਾ ਮੁਸ਼ਕਲ ਸਮਾਂ, ਸਾਰਿਆਂ ਨੇ ਇੱਕ ਦੂਜੇ ਨੇ ਆਪਾਂ ਸਾਥ ਦੇ ਕੇ ਕਰਨਾ ਹੈ।
ਓਵਰ ਸਪੀਡ ਟ੍ਰੈਫਿਕ ਦਾ ਵੀ ਕਰੋਗੇ ਕੁਛ ਕਿ ਨਹੀਂ?
ਹਾਂ, ਬਿਲਕੁਲ ਜੀ, ਬਿਲਕੁਲ। ਸਾਰਾ ਇਹਦੀ ਡੀਸੀ ਸਾਹਿਬ ਨੂੰ ਮੈਂ ਹਦਾਇਤਾਂ ਦਿੱਤੀਆਂ ਤੇ ਅੱਗੇ ਇਹ ਇਹਨਾਂ ਦੀ ਟਰਾਂਸਪੋਰਟ ਦੀ ਵੀ ਮੀਟਿੰਗ ਬੁਲਾਉਣਗੇ ਤੇ ਸਰਕਾਰ ਕੋਲੋਂ ਵੀ ਇਹਦੇ ਲਈ ਕੋਈ ਜੇ ਕਾਨੂੰਨ ਵਿੱਚ ਹੀ ਬਦਲਾਅ ਕਰਾਉਣਾ ਪਏ, ਕਾਨੂੰਨ 'ਚ ਹੀ ਬਦਲਾਅ ਕਰਾਉਣਾ।
ਅੱਜ ਮਲੋਟ ਦੇ ਵਿੱਚ ਵੀ ਇਦਾਂ ਹੀ ਹੋਇਆ ਕਿ ਸਰਕਾਰੀ ਬੱਸ ਜਿਹੜੀ ਉੱਥੇ
ਮਹਿਰਾਜ ਪਿੰਡ ਹੋਇਆ ਜੀ।
ਅੱਛਾ, ਮਲੋਟ ਵੀ ਹੋਇਆ?
ਮਹਿਰਾਜ ਪਿੰਡ ਨਾ।
ਅੱਛਾ।
ਬੱਸ ਪਲਟ ਗਈ ਸਾਈਡ ਤੇ।
ਨਹੀਂ, ਇਹਦੇ ਲਈ ਮੈਂ ਹਾਈ ਲੈਵਲ ਤੇ ਮੈਂ ਚੀਫ ਸੈਕਟਰੀ ਨਾਲ ਗੱਲ ਕਰਦਾ।